ਮੁੰਡੀਆਂ USA। Sardar Sadhu Singh ji Jatana, ਸਾਡੇ ਉਸਤਾਦ ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ ਕਲਾਂ, ਉਹਨੇ ਸਾਡੇ ਨਾਲ ਗੱਲ ਸਾਂਝੀ ਕਰਦੇ ਆ, ਆਪਣੇ ਨੇੜੇ ਹੀ ਹੈ ਜਟਾਣਾ ਨਗਰ। ਸਰਦਾਰ ਸਾਧੂ ਸਿੰਘ ਜੀ ਜਟਾਣਾ, ਉਹਨਾਂ ਨੇ ਕੁੱਲ ਹਿੰਦੁਸਤਾਨ 'ਚ ਇਸ਼ਤਿਹਾਰ ਕਢਾਤੇ ਤੇ ਵੀ ਜੇ ਕੋਈ ਮੇਰੇ ਬਲਦ ਨਾਲ ਸ਼ਰਤ ਲਾਉਣੀ ਚਾਹੁੰਦਾ, ਉਹਨਾਂ ਦੇ ਇਸ਼ਤਿਹਾਰ ਨਹੀਂ ਤੇ ਕਿਸੇ ਨੇ ਫੜੇ। ਸਰਦਾਰ ਸਾਧੂ ਸਿੰਘ ਜੀ ਜਟਾਣਾ, ਉਹ ਪਰਿਵਾਰ ਦੇ ਵੀ ਵੀਰ ਪਹੁੰਚੇ, ਧੰਨਵਾਦ ਕਰਦੇ ਹਾਂ। ਲਓ ਜੀ, ਫੇਰ ਸੁਣੋ ਇੱਕ ਵਾਰੀ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ, ਉੱਡਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰਕੇ ਹੈ 22 ਸੈਕਿੰਡ 78 ਪੁਆਇੰਟ ਬਈ। ਇਹ ਜਿਹੜਾ ਉੱਪਰਲਾ ਬੈੜਾ ਭੱਜਿਆ ਅਮਨਦੀਪ ਸਿੰਘ ਪਿੰਡ ਅਚਰਵਾਲ ਬਈ, ਵਿੱਕੀ ਕਾਲਸਾ, ਭੰਤਾ ਕਾਲਸਾ।